ਇੱਧਰ ਜਿਹੜੇ ਵੀ ਆ ਪ੍ਰਾਈਜ਼ ਲੱਗੇ ਆ, ਇਹਦਾ ਅੱਧ ਰੇਟ ਆ ਇੱਥੇ ਸਾਰਾ। ਆਹ ਨਿੱਕੇ ਜਿੱਦਾਂ ਡਸਟਬਿਨ, ਇਹ 80 ਰੁਪਏ ਦਾ ਤੁਹਾਨੂੰ, ਇਹ 40 ਰੁਪਏ ਦਾ ਪੈਣਾ ਤੁਹਾਨੂੰ ਅੱਧ ਰੇਟ ਤੇ। ਆ ਵੀ ਆ ਸਾਰੇ ਇਦਾਂ ਜਿੱਦਾਂ ਵੀ ਇਹ ਲੱਗੇ ਹੋ, ਇਹ ਵੀ ਤੁਸੀਂ ਇੱਥੋਂ ਲੈ ਸਕਦੇ, ਟੋਕਰੀਆਂ ਵਗੈਰਾ। ਕਲੈਕਸ਼ਨ ਜੈਂਟਸ, ਲੇਡੀਜ਼ ਦੇਖ ਲਓ, ਲੇਡੀਜ਼, ਜੈਂਟਸ, ਬੱਚਿਆਂ ਦੀਆਂ ਬੋਟਲਾਂ ਲੱਗੀਆਂ ਸਾਰੀਆਂ। ਕੀ ਪ੍ਰਾਈਸ ਹੈ ਇਹਦਾ? ਇਹਦਾ ਕੀ ਪ੍ਰਾਈਸ? ਵਿਜ਼ਿਟ ਜ਼ਰੂਰ ਕਰਿਓ। ਦੇਖ ਸਕਦੇ ਹੋ ਤੁਸੀਂ, ਸਾਰਾ ਹੀ ਭਰਿਆ ਹੋਇਆ ਆ, ਸਮਾਨ ਬਹੁਤ ਆ ਇੱਥੇ। ਫੋਟੋ ਖਿੱਚੇ।
I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਅੱਜ ਦੇ ਨਿਊ ਵਲੋਗ ਵਿੱਚ ਤੁਹਾਡਾ ਸਵਾਗਤ ਆ ਤੇ ਅੱਜ ਅਸੀਂ ਵਲੋਗ ਲੈ ਕੇ ਆਏ ਆ ਜੋ ਕਿ ਹੁਸ਼ਿਆਰਪੁਰ ਵਿੱਚ ਮਨਚਾਹਾ ਬਾਜ਼ਾਰ ਆ ਤੇ ਅੱਜ ਅਸੀਂ ਤੁਹਾਨੂੰ ਉੱਥੇ ਦਿਖਾਵਾਂਗੇ ਕੀ ਕੀ ਮਿਲਦਾ ਆ, ਕੀ ਕੀ ਉਹਨਾਂ ਦੇ ਪ੍ਰਾਈਸ ਆ। ਤੁਹਾਨੂੰ ਹਰ ਇੱਕ ਅਪਡੇਟ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲੈਣ ਜੋ ਕਿ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆ ਜਾਏ। ਤੇ ਹੁਣ ਅਸੀਂ ਚੱਲੇ ਆ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਮਿਲਦੇ ਆ ਤੁਹਾਨੂੰ ਹੁਣ ਉੱਥੇ ਜਾ ਕੇ।
ਤੁਸੀਂ ਦੇਖ ਸਕਦੇ ਆ, ਅਸੀਂ ਘਰੋਂ ਨਿਕਲ ਗਏ ਆ ਜੀ। ਆ ਜੀ ਆ ਬੱਸ ਸਟੈਂਡ ਦੇ ਕੋਲ ਆ ਇਹ, ਦੇਖ ਸਕਦੇ ਆ ਤੁਸੀਂ। ਅਸੀਂ ਪਹੁੰਚ ਚੁੱਕੇ ਆ। ਇੱਧਰ ਦੇਖ ਸਕਦੇ ਆ ਤੁਸੀਂ, ਅਸੀਂ ਅੰਦਰ ਜਾ ਕੇ ਹੁਣ ਤੁਹਾਨੂੰ ਦਿਖਾਉਣੇ ਆ। ਇੱਥੇ ਦੁਨੀਆ ਆਉਂਦੀ ਰਹਿੰਦੀ, ਜਾਂਦੀ ਰਹਿੰਦੀ ਆ ਜੀ। ਇੱਧਰ ਦੇਖ ਸਕਦੇ ਕੋਸਮੈਟਿਕ ਦਾ ਸਾਰਾ ਸਮਾਨ ਆ ਜੀ, ਦੇਖ ਸਕਦੇ ਹੋ ਤੁਸੀਂ। ਆ ਜਾ। ਆਹ ਫੋਟੋ ਫਰੇਮ ਦੇਖ ਸਕਦੇ ਆ ਤੁਸੀਂ, 1300 ਦਾ ਆ। ਦੇਖ ਸਕਦੇ, ਇਹਦੇ ਵਿੱਚ ਤੁਸੀਂ ਫੋਟੋਆਂ ਲਗਾ ਸਕਦੇ ਆ ਆਪਣੀਆਂ। ਇੱਧਰ ਛੋਟੇ ਵੀ ਹੈਗੇ ਆ, ਸਾਰੇ ਹੈਗੇ ਆ ਜੀ। ਜਿਹੜੇ ਵੀ ਤੁਸੀਂ ਲੈਣੇ ਆ, ਪਸੰਦ ਕਰਕੇ ਲੈ ਸਕਦੇ ਆ। ਦੇਖ ਸਕਦੇ ਫੋਟੋ ਫਰੇਮ, ਸੀਨਰੀਆਂ ਵਗੈਰਾ ਵੀ ਦੇਖ ਸਕਦੇ ਆ ਤੁਸੀਂ। ਦੇਖ ਸਕਦੇ ਹੋ ਕਿੰਨੀ ਵਧੀਆ ਸੀਨਰੀ। ਆਹ ਵੀ ਦੇਖ ਸਕਦੇ। ਇੱਧਰ ਡਿਨਰ ਸੈੱਟ ਵਗੈਰਾ ਲੱਗੇ ਆ, ਦੇਖ ਸਕਦੇ ਆ ਤੁਸੀਂ, 1750 ਦਾ। ਕੌਲੀਆਂ ਨਾਲ ਆ ਮਿਲ ਜਾਣਗੇ ਤੁਹਾਨੂੰ। ਆ 1500 ਦਾ ਵੀ ਹੈਗਾ ਆ।
ਇੱਧਰ ਆ 750 ਵਾਲੇ ਆ ਸਾਰੇ।
1250 ਦਾ।
ਅੱਛਾ ਅੱਛਾ। ਹਾਫ ਹਾਫ ਆ ਨਾ ਜਿਹੜੇ ਲਿਖੇ ਆ ਉੱਤੇ, ਹਾਫ ਹਾਫ ਦਿੱਤੇ ਆ ਨਾ। ਆ ਪੂਰੇ ਲਿਖੇ ਆ ਉੱਦਾਂ ਇਹਨਾਂ ਨੇ ਹਨਾ। ਤੇ ਜਿਹੜੇ ਵੀ ਆ ਪ੍ਰਾਈਜ਼ ਲੱਗੇ ਆ, ਇਹਦਾ ਅੱਧ ਰੇਟ ਆ ਇੱਥੇ ਸਾਰਿਆਂ ਦਾ। ਸਾਰਿਆਂ ਦਾ ਜਿੱਦਾਂ 3600 ਆ, ਇਹਦਾ ਅੱਧ ਲੱਗਣਾ ਤੁਹਾਨੂੰ ਇਹ। ਆ 4000 ਦਾ, 2000 ਦਾ ਪੈਣਾ ਤੁਹਾਨੂੰ। ਉਹ ਸਾਰੇ ਇੱਧਰ ਡਿਨਰ ਸੈੱਟ ਹੀ ਆ ਜੀ। ਵਧੀਆ ਕੁਆਲਿਟੀ ਬਹੁਤ ਵਧੀਆ। ਵਿਆਹ ਸ਼ਾਦੀ ਲਈ ਜਿੱਦਾਂ ਕੁੜੀਆਂ ਨੂੰ ਦੇਣਾ, ਤੁਸੀਂ ਲੈ ਸਕਦੇ ਆ ਆ ਕੇ ਇੱਥੋਂ। ਘਰ ਲਈ ਵੀ ਯੂਜ਼ ਕਰ ਸਕਦੇ ਆ। ਵਧੀਆ ਸਾਰੇ। ਇੱਧਰ ਗਲਾਸੀਆਂ ਵਗੈਰਾ ਲੱਗੀਆਂ, ਦੇਖ ਸਕਦੇ ਆ ਤੁਸੀਂ, ਕੁਆਲਿਟੀ ਖਰੀ ਆ। ਇਹਨਾਂ ਵਿੱਚ ਵੀ ਬਹੁਤ ਡਿਜ਼ਾਈਨ ਆ। ਤੁਹਾਨੂੰ 50% ਆਫ ਆ, 600 ਦੀਆਂ ਛੇ ਗਲਾਸੀਆਂ। ਇੱਧਰ ਸਾਰੀਆਂ ਗਲਾਸੀਆਂ ਹੀ ਲੱਗੀਆਂ ਆ ਜੀ। ਇੱਧਰ 500-500 ਦੀਆਂ ਲੱਗੀਆਂ ਆ, ਆਹ ਦੇਖ ਸਕਦੇ ਆ ਤੁਸੀਂ। ਆ 500-500 ਦੀਆਂ ਛੇ, 50% ਆਫ ਵੀ ਆ ਤੁਹਾਨੂੰ ਨਾਲ ਮਿਲਿਆ, ਠੀਕ ਆ। ਦੇਖ ਸਕਦੇ, ਜਿਹੜੀ ਵੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ। ਦੇਖੋ, ਬਹੁਤ ਵਧੀਆ ਵਧੀਆ ਡਿਜ਼ਾਈਨ ਹਰੇਕ ਹੈਗਾ ਆ ਇੱਥੇ, ਜਿਹੜਾ ਵੀ ਤੁਸੀਂ ਡਿਜ਼ਾਈਨ ਪਸੰਦ ਕਰਕੇ ਲੈ ਸਕਦੇ ਆ। ਇੱਧਰ ਸੀਨਰੀਆਂ ਵਗੈਰਾ ਲੱਗੀਆਂ ਆ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ ਮਨਚਾਹਾ ਬਾਜ਼ਾਰ ਹੁਸ਼ਿਆਰਪੁਰ ਚੋਂ। ਅੱਧ ਰੇਟ ਆ ਸਾਰਾ ਇੱਥੇ, ਜ਼ਰੂਰ ਵਿਜ਼ਿਟ ਕਰੋ। ਇੱਧਰ ਤੁਸੀਂ ਸੂਪ ਵਗੈਰਾ ਪੀਣ ਨੂੰ ਜਿੱਦਾਂ ਲੈ ਸਕਦੇ ਆ। ਸਾਰਿਆਂ ਦੇ ਅੱਧ ਰੇਟ ਹੀ ਆ ਜੀ ਇੱਥੇ ਵੀ। ਤੁਸੀਂ ਆਏ ਨਹੀਂ ਹੋਣੇ ਕਦੀ, ਅੱਧਿਆਂ ਨੂੰ ਤਾਂ ਪਤਾ ਵੀ ਨਹੀਂ ਹੋਣਾ, ਠੀਕ ਆ। ਤੇ ਜ਼ਰੂਰ ਵਿਜ਼ਿਟ ਕਰੋ। ਆ ਵੀ ਦੇਖ ਸਕਦੇ ਤੁਸੀਂ, ਆ 300-300 ਦੇ ਵਿੱਚ, 300 ਦਾ ਤੁਹਾਨੂੰ ਇਹਦਾ ਵੀ ਅੱਧ ਰੇਟ, ਮਤਲਬ ਕਿ ਇਹ 250, 150 ਦਾ ਪੈਣਾ ਤੁਹਾਨੂੰ। ਜੋ ਪ੍ਰਾਈਜ਼ ਉੱਪਰ ਲਿਖਿਆ ਉਹਦਾ ਤਾਂ ਅੱਧ ਰੇਟ ਆ ਸਾਰਿਆਂ ਦਾ, ਠੀਕ ਆ। ਇੱਧਰ ਆ ਲੱਗੇ ਹੋਏ ਆ, ਗਿਫਟ ਵਗੈਰਾ ਕਿਸੇ ਨੂੰ ਦੇਣੀ ਆ ਜਾਂ ਉਹ ਵੀ ਤਿਆਰ ਕਰਕੇ ਦਿੰਦੇ ਆ। ਹਾਂ, ਜਿੱਦਾਂ 1000 ਦਾ ਹੈ, ਤੁਹਾਨੂੰ 500 ਦਾ ਪੈਣਾ ਹੈ।
ਇੱਧਰ ਕੱਪ ਹੈਗੇ 500-500 ਦੇ, ਤੁਹਾਨੂੰ 250 ਦੇ ਪੈਣੇ, 250-250 ਦੇ ਆ ਸਾਰੇ। ਆ ਵੀ ਸਾਰੇ ਕੱਪਾਂ ਦੀ ਕੁਆਲਿਟੀ ਆ ਜੀ, ਚੈੱਕ ਕਰ ਸਕਦੇ ਆ ਤੁਸੀਂ, ਕੱਪ ਹੀ ਆ ਸਾਰੇ ਲੱਗੇ। ਇੱਧਰ 12 ਦਾ ਪੀਸ ਆ, ਆ 12 ਵਾਲੇ ਆ ਸਾਰੇ ਪੀਸ। ਆ ਵੀ ਚੈੱਕ ਕਰ ਸਕਦੇ ਆ ਤੁਸੀਂ, 400 ਰੁਪਈਆ ਰੇਟ ਆ ਉੱਪਰ, 200 ਦਾ ਪੈਣਾ ਤੁਹਾਨੂੰ, 200 ਦਾ ਪੈਣਾ ਤੁਹਾਨੂੰ, ਦੇਖ ਸਕਦੇ ਹੋ ਤੁਸੀਂ। ਆਹ ਵੀ ਦੇਖ ਸਕਦੇ ਹੋ ਤੁਸੀਂ ਸਕਦੇ, ਠੀਕ ਆ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ ਹੁਸ਼ਿਆਰਪੁਰ ਵਿੱਚ, ਠੀਕ ਆ। ਮਨਚਾਹਾ ਬਾਜ਼ਾਰ ਬੱਸ ਸਟੈਂਡ ਦੇ ਕੋਲ ਆ, ਐਨ ਨਜ਼ਦੀਕ। ਹਾਂਜੀ, ਇੱਧਰ ਦੇਖ ਸਕਦੇ ਆ ਕੱਚ ਦੀਆਂ ਗਲਾਸੀਆਂ, ਇਹ ਵੀ ਹਾਫ ਰੇਟ ਤੇ ਹੀ ਆ। ਸਾਰਾ ਸਮਾਨ ਜੋ ਵੀ ਤੁਸੀਂ ਲੈਣਾ ਆ ਇੱਥੇ ਹਰੇਕ ਚੀਜ਼ ਹਾਫ ਰੇਟ ਤੇ ਮਿਲੂਗੀ ਤੁਹਾਨੂੰ। ਜੋ ਵੀ ਉੱਪਰ ਪ੍ਰਿੰਟ ਰੇਟ ਲਿਖਿਆ ਜਾਂ ਫਿਰ ਉਹਨਾਂ ਨੇ ਰੇਟ ਲਿਖਿਆ ਨਾ, ਜਿੱਦਾਂ ਗਲਾਸ ਦਾ ਰੇਟ ਉੱਪਰ ਲਿਖਿਆ ਆ 600 ਰੁਪਈਆ ਲਿਖਿਆ ਆ, ਤੇ ਇਹ ਤੁਹਾਨੂੰ ਇੱਥੋਂ 300 ਦੇ ਵਿੱਚ ਮਿਲੂਗੀ, ਠੀਕ ਆ। ਬਹੁਤ ਵਧੀਆ ਰੇਟ ਆ ਇਹਨਾਂ ਦਾ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਹੁਸ਼ਿਆਰਪੁਰ ਦੇ ਵਿੱਚ, ਇਹ ਬੱਸ ਸਟੈਂਡ ਦੇ ਕੋਲ ਹੀ ਆ, ਠੀਕ ਆ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਤੇ ਮੈਨੂੰ ਤਾਂ ਪ੍ਰਾਈਜ਼ ਇਹਨਾਂ ਦੇ ਬਹੁਤ ਵਧੀਆ ਲੱਗੇ ਆ, ਤੇ ਤੁਸੀਂ ਵੀ ਵੀਡੀਓ ਦੇਖ ਕੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਪ੍ਰਾਈਜ਼ ਕਿੱਦਾਂ ਦੇ ਲੱਗੇ। ਇੱਥੇ ਫੋਟੋ ਖਿੱਚਣੀ। ਇੱਧਰ ਇਦਾਂ ਦਾ ਸਮਾਨ ਵੀ ਤੁਹਾਨੂੰ ਸਾਰਾ ਮਿਲ ਜਾਣਾ, ਜਿੱਦਾਂ ਘਰ ਦਾ ਆ, ਟਾਵਲ ਵਗੈਰਾ ਸਾਰੇ ਤੁਹਾਨੂੰ ਇੱਥੋਂ ਮਿਲ ਜਾਣਗੇ। ਆਹ ਟਾਵਲਾਂ ਦਾ ਕੀ ਪ੍ਰਾਈਜ਼ ਆ? 60 ਰੁਪਏ, 50 ਰੁਪਏ, 60 ਰੁਪਏ, 50 ਰੁਪਏ ਤੁਹਾਨੂੰ ਸਾਰੇ ਹੀ ਮਿਲ ਜਾਊਗੇ। ਇੱਧਰ ਵੀ ਸਾਰੇ ਟਾਵਲ ਆ, 180 ਰੁਪਏ, 100 ਰੁਪਏ, ਸਾਰੇ ਟਾਵਲ ਲੱਗੇ ਹੋਏ ਆ। ਆਹ ਵੀ ਦੇਖੋ ਕਿੰਨੀ ਸੋਹਣੀ ਚੀਜ਼ ਆ, ਜਿੱਦਾਂ ਭੁਜੀਆ ਵਗੈਰਾ ਪਾਉਣ ਨੂੰ ਤੁਹਾਨੂੰ 500 ਦੇ ਵਿੱਚ ਤੁਹਾਨੂੰ ਮਿਲ ਜਾਣਾ ਇਹ, ਅੱਧ ਰੇਟ ਆ। ਕੀ ਆ? ਵਾਟਰ ਕੂਲਰ, ਇਹ ਸਾਰਾ ਕੁਝ ਮਿਲ ਜਾਊਗਾ ਤੁਹਾਨੂੰ ਇੱਥੋਂ।
ਇੱਧਰ ਸਾਰੀਆਂ ਟਰੇਆਂ ਵਗੈਰਾ ਲੱਗੀਆਂ, ਟਰੇਆਂ ਵਗੈਰਾ ਵੀ ਤੁਸੀਂ ਇੱਥੋਂ ਲੈ ਸਕਦੇ ਆ। ਤਿੰਨ ਤਿੰਨ ਦਾ ਪੀਸ ਆਉਂਦਾ, 250 ਦਾ। ਆਪਣੇ ਆਪਣੇ ਹਿਸਾਬ ਨਾਲ ਤੁਸੀਂ ਝਾੜੂ ਹੋ ਗਏ, ਸਾਰਾ ਕੁਛ ਇੱਥੋਂ ਮਿਲਦਾ। ਡੱਬੇ ਦੇਖੋ, ਸਟੈਂਡ ਹੋ ਗਏ, ਡੱਬੇ ਹੋ ਗਏ ਆ, ਸਾਰੇ ਤੁਹਾਨੂੰ ਇੱਥੋਂ ਮਿਲ ਜਾਣੇ। ਇੱਧਰ ਟੋਕਰੀਆਂ ਵਗੈਰਾ ਆ ਗਈਆਂ ਹੁਣ। ਦੇਖੋ, ਕੁਆਲਿਟੀ ਬਹੁਤ ਆ, ਦੇਖ ਸਕਦੇ ਤੁਸੀਂ, ਕੋਈ ਕਮੀ ਨਹੀਂ ਕੁਆਲਿਟੀ ਦੀ। ਇੰਨੀ ਕੁਆਲਿਟੀ ਆ ਨਾ ਤੇ ਤਾਂ ਕੋਈ ਕਮੀ ਨਹੀਂ ਹੈਗੀ। ਆਹ ਜਿੱਦਾਂ ਤੁਸੀਂ ਆਹ ਨਿੱਕੇ ਜਿੱਦਾਂ ਡਸਟਬਿਨ, ਇਹ 80 ਰੁਪਏ ਦਾ ਤੁਹਾਨੂੰ, ਇਹ 40 ਰੁਪਏ ਦਾ ਪੈਣਾ ਤੁਹਾਨੂੰ ਅੱਧ ਰੇਟ 'ਤੇ। ਆ ਵੀ ਆ ਸਾਰੇ ਇੱਦਾਂ ਜਿੱਦਾਂ ਵੀ ਇਹ ਲੱਗੇ ਹੋ, ਇਹ ਵੀ ਤੁਸੀਂ ਇੱਥੋਂ ਲੈ ਸਕਦੇ, ਟੋਕਰੀਆਂ ਵਗੈਰਾ। ਠੀਕ ਆ, ਸਾਰੇ ਇੱਥੇ ਅਵੇਲੇਬਲ ਆ, ਸਾਰੇ ਇੱਥੋਂ ਤੁਸੀਂ ਲੈ ਸਕਦੇ ਹੋ। ਇੱਧਰ ਟੱਬ ਵਗੈਰਾ ਦੇਖ ਸਕਦੇ ਆ ਤੁਸੀਂ, ਬਹੁਤ ਵਧੀਆ ਕੁਆਲਿਟੀ ਸਾਰਿਆਂ ਦੀ। ਇੱਧਰ ਡੱਬੇ ਵਗੈਰਾ ਲੱਗੇ ਆ, ਟੋਕਰੀਆਂ ਲੱਗੀਆਂ, ਸਾਰੀਆਂ ਚੀਜ਼ਾਂ ਹੈਗੀਆਂ ਇੱਥੇ ਜੀ। ਤੁਸੀਂ ਜ਼ਰੂਰ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਵਿਜ਼ਿਟ ਜ਼ਰੂਰ ਕਰਿਓ। ਦੇਖ ਸਕਦੇ ਆ ਤੁਸੀਂ, ਸਾਰਾ ਹੀ ਭਰਿਆ ਹੋਇਆ ਆ, ਸਮਾਨ ਬਹੁਤ ਆ ਇੱਥੇ। ਆਹ ਵੀ ਚੈੱਕ ਕਰ ਸਕਦੇ ਆ ਤੁਸੀਂ, ਦੇਖੋ। ਇੱਧਰ ਸਾਰੇ ਬਰੱਸ਼ ਵਗੈਰਾ ਰੱਖਣ ਨੂੰ ਆ। ਆਹ ਦੇਖੋ ਕਿੰਨੀ ਸੋਹਣੀ ਚੀਜ਼ ਆ, ਸਾਬਣ ਵਗੈਰਾ ਰੱਖਣ ਦੇ ਲਈ। ਆਹ ਦੇਖ ਸਕਦੇ ਹੋ ਤੁਸੀਂ, ਜਿੱਦਾਂ ਹੈਂਡ ਵਾਸ਼ ਵਗੈਰਾ ਪਾਉਣ ਨੂੰ ਨਾ। ਇੱਧਰ ਭਾਂਡੇ ਆ ਗਏ ਸਟੀਲ ਦੇ। ਹਰੇਕ ਚੀਜ਼ ਅਵੇਲੇਬਲ ਹੈ ਜੀ, ਹਰੇਕ ਚੀਜ਼ ਆ। ਫਰਾਈ ਪੈਨ ਤੁਸੀਂ ਚੈੱਕ ਕਰ ਸਕਦੇ ਹੋ, ਅਲੱਗ-ਅਲੱਗ ਰੇਟ ਆ, ਸਾਰੇ ਤੁਹਾਨੂੰ ਮਿਲ ਜਾਣਗੇ ਇੱਥੇ। ਇੱਧਰ ਟੈਡੀ ਵਗੈਰਾ ਵੀ ਹੈਗੇ ਆ, ਪਰਸ ਵਗੈਰਾ ਸਾਰੇ ਇੱਥੇ ਹੈ ਅਵੇਲੇਬਲ ਆ। ਪਰਸ ਚੈੱਕ ਕਰ ਸਕਦੇ ਹੋ ਤੁਸੀਂ। ਇੱਧਰ ਆ ਪਰਸ ਹੀ ਲੱਗੇ ਆ ਸਾਰੇ।
300-300 ਦਾ, 150-150 ਦੇ ਪਰਸ, 450 ਦੇ ਆ, ਅੱਧ ਰੇਟ ਤੇ ਆ ਜੀ ਸਾਰੇ ਇਹਨਾਂ ਦੇ। ਇਹ ਵੀ ਤੁਸੀਂ ਇੱਥੋਂ ਆ ਕੇ ਲੈ ਸਕਦੇ ਹੋ। ਇੱਧਰ ਰੋਟੀ ਵਗੈਰਾ ਰੱਖਣ ਲਈ ਡੱਬੇ ਆ ਗਏ, ਦੇਖ ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਆ, ਛੋਟੇ ਵੱਡੇ ਸਾਰੇ ਹੀ ਆ ਜੀ, ਜਿਹੜੇ ਮਰਜ਼ੀ ਤੁਸੀਂ ਇੱਥੋਂ ਲੈ ਸਕਦੇ ਆ। ਉੱਧਰ ਪਰਦੇ ਵਗੈਰਾ ਵੀ ਸਾਰੇ ਹੀ ਹੈਗੇ ਆ, ਹਰੇਕ ਚੀਜ਼ ਹੈਗੀ ਆ ਅਵੇਲੇਬਲ, ਕਿੱਟਾਂ ਵਗੈਰਾ। ਇੱਧਰ ਸਾਰੇ ਲੇਡੀਜ਼ ਪਜਾਮੇ, ਲੇਡੀਜ਼ ਸਭ ਕੁਝ ਤੁਹਾਨੂੰ ਮਿਲ ਜਾਊਗਾ ਜੀ। ਕੱਪੜਿਆਂ ਦਾ ਕਲੈਕਸ਼ਨ ਆ ਇੱਧਰ ਸਾਰਾ ਹੀ, ਬੱਚਿਆਂ ਦੇ ਕੱਪੜੇ ਦੇਖ ਸਕਦੇ ਹੋ ਤੁਸੀਂ, ਸਾਰੇ ਅਵੇਲੇਬਲ ਆ। ਇੱਧਰ ਤੁਹਾਨੂੰ ਵਾਲਪੇਪਰ ਵੀ ਮਿਲ ਜੂਗਾ ਘਰ ਦੇ ਵਿੱਚ ਲਾਉਣ ਦੇ ਲਈ 300 ਦੇ ਵਿੱਚ। ਠੀਕ ਆ, ਇੱਧਰ ਮੈਟ ਵਗੈਰਾ, ਇੱਧਰ ਪਰਦੇ ਵਗੈਰਾ ਲੱਗੇ ਆ। ਠੀਕ ਆ, ਇਹ ਵੀ ਤੁਸੀਂ ਇੱਥੋਂ ਲੈ ਸਕਦੇ। ਇੱਧਰ ਤਕੀਏ ਵਗੈਰਾ, ਸ਼ੀਸ਼ੇ ਵਗੈਰਾ ਇੱਦਾਂ 'ਚ। ਠੀਕ ਆ। ਇੱਧਰ ਫੁੱਲ ਵਗੈਰਾ ਘਰ ਵਾਸਤੇ ਤੁਸੀਂ ਲਾਉਣ ਲਈ ਹੈ ਨਾ, ਉਹ ਵੀ ਲੈ ਸਕਦੇ ਆ। ਇੱਧਰ ਸਾਰੇ ਡਰਾਇਰ ਵਗੈਰਾ ਲੱਗੇ ਆ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਸਟੇਟਨਰ ਵੀ ਹੈਗੇ ਆ, ਪ੍ਰੈਸਾਂ ਵਗੈਰਾ, ਠੀਕ ਆ। ਆਹ ਵੀ ਤੁਸੀਂ ਜੁੱਤੀਆਂ ਵਾਲਾ ਸਟੈਂਡ ਲੈਣਾ ਹੋਵੇ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਹੋ। ਟੋਕਰੀਆਂ ਵਗੈਰਾ, ਸਾਰੀਆਂ ਚੀਜ਼ਾਂ ਇੱਥੇ ਤਾਂ ਅਵੇਲੇਬਲ ਆ। ਬੱਚਿਆਂ ਦੀਆਂ ਬੋਟਲਾਂ ਲੱਗੀਆਂ ਸਾਰੀਆਂ। ਕੀ ਪ੍ਰਾਈਸ ਹੈ ਇਹਦਾ?
ਇਹਦਾ ਕੀ ਪ੍ਰਾਈਸ?
ਇੱਧਰ ਕੋਸਮੈਟਿਕ ਦਾ ਸਮਾਨ ਤੁਹਾਨੂੰ ਇੱਥੋਂ ਸਾਰਾ ਮਿਲ ਜਾਊਗਾ ਜੀ, A ਤੋਂ Z। ਦੇਖ ਸਕਦੇ ਹੋ।
ਕਲੈਕਸ਼ਨ ਜੈਂਟਸ, ਲੇਡੀਜ਼ ਦੇਖ ਲਓ, ਲੇਡੀਜ਼ ਜੈਂਟਸ ਸਾਰੇ ਮਿਲ ਜੂਗੇ ਜੀ ਤੁਹਾਨੂੰ।
ਉੱਥੇ ਬਣੇ ਤੇ ਜੋ ਇੱਥੇ ਨਹੀਂ ਮਿਲਣੀ, ਉੱਧਰ ਹੀ ਮਿਲਣੀ ਜਿੱਥੇ ਉਹ ਲੈਂਦੇ ਆ।
ਉੱਧਰ ਸਾਰਾ ਜੁੱਤੀਆਂ ਦਾ ਕਲੈਕਸ਼ਨ ਆ ਜੀ, ਇਹ ਵੀ ਤੁਹਾਨੂੰ ਇੱਥੇ ਹੀ ਮਿਲ ਜੂਗਾ। ਬੱਚਿਆਂ ਦੇ ਵੀ ਹੈਗੇ ਆ ਸੈਂਡਲ ਵਗੈਰਾ।
ਤੇ ਹਾਂਜੀ ਗਾਇਜ਼, ਅਸੀਂ ਹੁਣ ਘਰ ਆ ਗਏ ਆ ਤੇ ਇੱਥੇ ਵੀਡੀਓ the and ਕਰਦੇ ਆ। ਜੇ ਵਧੀਆ ਵੀਡੀਓ ਲੱਗੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਅੱਗੇ ਤੋਂ ਅੱਗੇ ਵੀਡੀਓ ਜਾਂਦੀ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਏ ਬਾਏ, ਮਿਲਦੇ ਆ ਅਗਲੇ ਬਲੌਗ ਵਿੱਚ। ਤਦ ਤੱਕ ਲਈ ਬਾਏ ਬਾਏ, ਹੱਸਦੇ ਰਹੋ, ਵੱਸਦੇ ਰਹੋ।